ਵਡਮੁੱਲੇ ਖਪਤਕਾਰਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਬਿਜਲੀ ਦੇ ਬਕਾਇਆ ਬਿੱਲ ਜਮ੍ਹਾਂ ਕਰਾ ਦੇਣ, ਕਿਉਂਕਿ ਇਹ ਨਾ ਹੋਵੇ ਗਰਮੀ ਦਾ ਮੌਸਮ ਹੈ, ਸਾਨੂੰ ਕਨੈਕਸ਼ਨ ਕੱਟਣਾ ਪਵੇ ਤੇ ਉਹਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਪਰ ਡੇ ਐਵਰੇਜ ਦਸ ਯੂਨਿਟ ਮੰਨ ਕੇ ਚੱਲ ਲਓ, ਜਿੰਨੇ ਦਿਨਾਂ ਦਾ ਬਿੱਲ ਬਣੂਗਾ, ਮੰਨ ਲਓ ਅਠਵੰਜਾ ਦਿਨਾਂ ਦਾ ਬਿੱਲ ਬਣਿਆ ਤੇ ਪੰਜ ਸੌ ਅੱਸੀ ਯੂਨਿਟ ਹੀ ਫ੍ਰੀ ਹੋਣਗੇ। ਜੇ ਪੰਜ ਸੌ ਇਕਿਆਸੀ ਹੋ ਗਏ ਤਾਂ ਸਾਰਾ ਇਹਨੂੰ ਚਾਰਜ ਹੋਊਗਾ। ਇੱਦਾਂ ਛੇ ਸੌ ਜੇ ਸੱਠ ਦਿਨਾਂ ਦਾ ਬਿੱਲ ਬਣਦਾ ਤਾਂ ਛੇ ਸੌ ਯੂਨਿਟ ਫ੍ਰੀ ਹੈ, ਜੇ ਛੇ ਸੌ ਇੱਕ ਹੋ ਗਿਆ ਤਾਂ ਪਿਛਲੇ ਛੇ ਸੌ ਦਾ ਵੀ ਬਿੱਲ ਆਊਗਾ।
ਕਿਸਾਨਾਂ ਨੂੰ ਸਪਲਾਈ ਪੂਰੀ ਮਿਲ ਰਹੀ ਹੈ? ਜਿਵੇਂ ਹੁਣ ਮੁੱਖ ਮੰਤਰੀ ਪੰਜਾਬ ਨੇ ਕਿਹਾ ਹੈ ਕਿ ਪਹਿਲੀ ਵਾਰੀ ਹੋਇਆ ਕਿ ਦਿਨੇ ਕਿਸਾਨਾਂ ਨੂੰ ਜਿਹੜੀ ਅਸੀਂ ਬਿਜਲੀ ਦੇ ਰਹੇ ਹਾਂ ਪੂਰੀ।
ਬਿਲਕੁਲ ਜੀ, ਇਸ ਟਾਈਮ ਬਹੁਤ ਵਧੀਆ ਸਪਲਾਈ ਮਿਲ ਰਹੀ ਕਿਸਾਨਾਂ ਨੂੰ ਔਰ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਕਿਸੇ ਕਿਸਾਨ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਬਿਜਲੀ ਵਿਭਾਗ ਦੀ ਗੱਲ ਕਰੀਏ ਤਾਂ ਬਿਜਲੀ ਮਹਿਕਮੇ ਨੂੰ ਨਵੇਂ ਐਸਈ ਮਿਲੇ ਨੇ ਪਰਮਪਾਲ ਸਿੰਘ ਜੀ। ਤਾਂ ਉਹਨਾਂ ਨੇ ਜੁਆਇਨਿੰਗ ਕੀਤੀ ਹੈ ਕੁਝ ਦਿਨ ਪਹਿਲਾਂ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬੁੱਟਰ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ, ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਤੁਹਾਨੂੰ ਸੇਵਾਵਾਂ ਦੇਣ ਦਾ ਮੌਕਾ ਮਿਲਿਆ।
Thank you ਜੀ, ਬਹੁਤ ਬਹੁਤ ਧੰਨਵਾਦ ਔਰ ਮੇਰੇ ਵਾਸਤੇ ਬਿਲਕੁਲ ਇਹ ਸੁਭਾਗ ਭਰਿਆ ਮੌਕਾ ਹੈ ਕਿ ਮੈਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ।
ਸਰ, ਲੋਕਾਂ ਨੂੰ ਤੁਹਾਡਾ ਪਹਿਲਾ ਮੈਸੇਜ ਕੀ ਹੋਊਗਾ? ਕਿਉਂਕਿ ਜਦੋਂ ਆਪਾਂ ਕੋਈ ਵੀ ਨਵੀਂ ਜੁਆਇਨਿੰਗ ਹੁੰਦੀ ਹੈ, ਆਪਣੀ ਇਹੀ ਸੋਚ ਹੁੰਦੀ ਹੈ ਕਿ ਲੋਕਾਂ ਵਾਸਤੇ ਕੋਈ ਨਾ ਕੋਈ ਆਪਾਂ ਨਵਾਂ ਜਿਹੜਾ ਮੈਸੇਜ ਭੇਜੀਏ ਤਾਂ ਜੋ ਲੋਕ ਸਾਡੇ ਨਾਲ ਜੁੜੇ ਰਹਿਣ, ਲੋਕਾਂ ਦੇ ਨਾਲ ਅਸੀਂ ਵੀ ਪੋਜ਼ੀਟਿਵ ਮਾਹੌਲ ਜਿਹੜਾ ਬਣਾਈ ਰੱਖੀਏ।
ਬਿਲਕੁਲ ਜੀ, ਮੈਂ ਸਾਡੇ ਬਹੁਤ ਹੀ ਵਡਮੁੱਲੇ ਖਪਤਕਾਰਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਬਿਜਲੀ ਦੇ ਬਕਾਇਆ ਬਿੱਲ ਜਮ੍ਹਾਂ ਕਰਾ ਦੇਣ, ਕਿਉਂਕਿ ਇਹ ਨਾ ਹੋਵੇ ਗਰਮੀ ਦਾ ਮੌਸਮ ਹੈ, ਸਾਨੂੰ ਕਨੈਕਸ਼ਨ ਕੱਟਣਾ ਪਵੇ ਤੇ ਉਹਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਔਰ ਮੈਂ ਨਹੀਂ ਚਾਹੂੰਗਾ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪੇਸ਼ ਆਵੇ। ਔਰ ਦੂਸਰੀ ਗੱਲ, ਵਧੀਆ ਸਰਕਾਰ ਨੇ ਛੇ ਸੌ ਯੂਨਿਟ ਫ੍ਰੀ ਕੀਤੇ ਹੈ ਅਤੇ ਬਿਜਲੀ ਚੋਰੀ ਤੋਂ ਗੁਰੇਜ਼ ਕੀਤਾ ਜਾਵੇ।
ਸਰ, ਜਿਹੜੇ ਛੇ ਸੌ ਯੂਨਿਟ ਹੈ, ਕਿਤੇ ਨਾ ਕਿਤੇ ਇਹ ਵੀ ਸਵਾਲ ਖੜ੍ਹੇ ਹੋ ਰਹੇ ਹੈ ਕਿ ਜਦੋਂ ਛੇ ਸੌ ਤੋਂ ਘੱਟ ਯੂਨਿਟਾਂ ਹੁੰਦੀਆਂ, ਉਨੀਆਂ ਕੁ ਗਿਣੀਆਂ ਜਾਂਦੀਆਂ। ਇਹਦੇ ਦੇ ਵਿੱਚ ਵੀ ਥੋੜ੍ਹਾ ਜਿਹਾ ਜਨਤਕ ਜ਼ਰੂਰ ਕਰ ਦਿਓ ਵੀ ਛੇ ਸੌ ਜਦੋਂ ਹੋਣਗੀਆਂ ਉਸ ਤੋਂ ਬਾਅਦ ਹੀ ਜਿਹੜਾ ਪੈਸੇ ਪੈਣਗੇ, ਛੇ ਸੌ ਇੱਕ ਹੋਣਗੇ ਜਾਂ ਪੰਜ ਸੌ ਉਣਾਹਠ 'ਤੇ, ਅਠਵੰਜਾ 'ਤੇ, ਨੜਿਨਵੇਂ 'ਤੇ?
ਇਹਦੇ 'ਚ ਇਹ ਹੈ, ਤੁਸੀਂ ਪਰ ਡੇ ਐਵਰੇਜ ਦਸ ਯੂਨਿਟ ਮੰਨ ਕੇ ਚੱਲ ਲਓ, ਜਿੰਨੇ ਦਿਨਾਂ ਦਾ ਬਿੱਲ ਬਣੂਗਾ, ਮੰਨ ਲਓ ਅਠਵੰਜਾ ਦਿਨਾਂ ਦਾ ਬਿੱਲ ਬਣਿਆ ਤੇ ਪੰਜ ਸੌ ਅੱਸੀ ਯੂਨਿਟ ਹੀ ਫ੍ਰੀ ਹੋਣਗੇ। ਜੇ ਪੰਜ ਸੌ ਇਕਿਆਸੀ ਹੋ ਗਏ ਤਾਂ ਸਾਰਾ ਇਹਨੂੰ ਚਾਰਜ ਹੋਊਗਾ। ਇੱਦਾਂ ਛੇ ਸੌ ਜੇ ਸੱਠ ਦਿਨਾਂ ਦਾ ਬਿੱਲ ਬਣਦਾ ਤਾਂ ਛੇ ਸੌ ਯੂਨਿਟ ਫ੍ਰੀ ਹੈ, ਜੇ ਛੇ ਸੌ ਇੱਕ ਹੋ ਗਿਆ ਤਾਂ ਪਿਛਲੇ ਛੇ ਸੌ ਦਾ ਵੀ ਬਿੱਲ ਆਊਗਾ।
ਸਰ, ਜਿਵੇਂ ਹੁਣ ਪਿਛਲੀ ਸੋਲਾਂ ਜੂਨ ਤੋਂ ਜਿਹੜੀ ਕਿਤੇ ਨਾ ਕਿਤੇ ਜਿਹੜੀ ਦਸ ਪੈਸੇ ਜਾਂ ਬਾਰਾਂ ਪੈਸੇ ਜਿਹੜੀ ਥੋੜ੍ਹਾ ਜਿਹਾ ਬਿਜਲੀ ਦੀ ਜਿਹੜੀ ਜੂਨ ਪ੍ਰਤੀ ਯੂਨਿਟ ਜਿਹੜਾ ਬਕਾਇਆ ਵਧਾਇਆ, ਉਹਦੇ ਨਾਲ ਕਿੰਨਾ ਕੁ ਬੈਨੀਫਿਟ ਹੈ ਜਾਂ ਲੋਸ ਹੈ? ਕਿਉਂਕਿ ਛੇ ਸੌ ਯੂਨਿਟਾਂ ਤੁਹਾਡੀਆਂ ਉਸੇ ਤਰੀਕੇ ਦੇ ਨਾਲ ਚੱਲੀ ਜਾਂਦੀਆਂ।
ਬਿਲਕੁਲ ਜੀ, ਛੇ ਸੌ ਯੂਨਿਟ ਚੱਲ ਰਹੀਆਂ, ਪਰ ਇਹ ਲੋਸ ਹੈ ਜਾਂ ਇਹ ਫਾਈਨੈਂਸ ਦਾ ਮਸਲਾ ਮੈਂ ਇੱਥੇ ਦੱਸ ਨਹੀਂ ਸਕਦਾ।
ਸਰ, ਇੱਕ ਕਿਤੇ ਨਾ ਕਿਤੇ ਜਿਵੇਂ ਹੁਣ ਮੰਨ ਲਓ ਤੁਹਾਡੇ ਕੋਈ ਵੀ ਕਿਸੇ ਦਾ ਨੁਕਸਾਨ ਹੁੰਦਾ, ਘਟਨਾ ਵਾਪਰਦੀ ਹੈ, ਭਾਵੇਂ ਕਿ ਉਹ ਅੱਗ ਦੀ ਘਟਨਾ ਹੋਵੇ, ਭਾਵੇਂ ਕੋਈ ਖੰਭੇ ਦੇ ਡਿੱਗਣ ਦੀ ਹੋਵੇ ਘਟਨਾ, ਸਵਾਲ ਖੜ੍ਹੇ ਹੋ ਜਾਂਦੇ ਬਿਜਲੀ ਵਿਭਾਗ 'ਤੇ। ਉਹਦੇ 'ਚ ਤੁਸੀਂ ਕੀ ਮੰਨਦੇ ਹੋ, ਬਿਜਲੀ ਵਿਭਾਗ ਦੀ ਅਣਗਹਿਲੀ ਹੁੰਦੀ ਹੈ ਜਾਂ ਕਿਤੇ ਨਾ ਕਿਤੇ ਜਿਹੜੇ ਸਵਾਲ ਜਿਹੜੇ ਲੋਕ ਆਪ ਦਾ ਬੈਨੀਫਿਟ ਲੈਣ ਲਈ ਖੜ੍ਹੇ ਕਰਦੇ?
ਦੇਖੋ ਜੀ, ਇਹ ਤਾਂ ਜੋ ਘਟਨਾ ਵਾਪਰਦੀ ਹੈ ਉੱਥੇ ਮੌਕੇ 'ਤੇ ਇਨਕੁਆਇਰੀ ਕਰਕੇ ਹੀ ਪਤਾ ਲੱਗਦਾ ਵੀ ਬਿਜਲੀ ਬੋਰਡ ਦਾ ਕਸੂਰ ਹੈ ਜਾਂ ਕਿਸੇ ਹੋਰ ਕਾਰਨ ਕਰਕੇ ਘਟਨਾ ਵਾਪਰੀ।
ਲੋਕਾਂ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ?
ਬਸ ਜੀ, ਬਹੁਤ ਬਹੁਤ ਧੰਨਵਾਦ। ਮੈਨੂੰ ਆਸ ਹੈ ਜੋ ਮੈਂ ਅਪੀਲ ਕੀਤੀ ਹੈ ਲੋਕ ਉਹ 'ਤੇ ਖਰੇ ਉਤਰਨਗੇ ਅਤੇ ਸਾਡਾ ਵਧੀਆ ਸਾਥ ਦੇਣਗੇ ਅਤੇ ਅਸੀਂ ਵੀ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕਰਾਂਗੇ।
ਕਿਸਾਨਾਂ ਨੂੰ ਸਪਲਾਈ ਪੂਰੀ ਮਿਲ ਰਹੀ ਹੈ? ਜਿਵੇਂ ਹੁਣ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਪਹਿਲੀ ਵਾਰੀ ਹੋਇਆ ਕਿ ਦਿਨੇ ਕਿਸਾਨਾਂ ਨੂੰ ਜਿਹੜੀ ਅਸੀਂ ਬਿਜਲੀ ਦੇ ਰਹੇ ਹਾਂ ਪੂਰੀ।
ਬਿਲਕੁਲ ਜੀ, ਇਸ ਟਾਈਮ ਬਹੁਤ ਵਧੀਆ ਸਪਲਾਈ ਮਿਲ ਰਹੀ ਕਿਸਾਨਾਂ ਨੂੰ ਔਰ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਕਿਸੇ ਕਿਸਾਨ ਦੀ।
ਜੇਕਰ ਕਿਤੇ ਨਾ ਕਿਤੇ ਕੋਈ ਕੱਟ ਲੱਗਦਾ ਹੈ, ਉਹਦੇ ਵਾਸਤੇ ਵੀ ਕਈ, ਕਿਉਂਕਿ ਕੱਟ ਲੱਗ ਜਾਂਦਾ ਜਾਂ ਤਾਂ ਕਿਤੇ ਨਾ ਕਿਤੇ ਖਰਾਬੀ ਆ ਜਾਂਦੀ ਹੈ, ਉਦੋਂ ਤੁਹਾਨੂੰ ਕੱਟ ਲਾਉਣਾ ਪੈਂਦਾ। ਉਦੋਂ ਕਾਫੀ ਲੋਕ ਕਹਿ ਦਿੰਦੇ ਹੈ ਕਿ ਬਿਜਲੀ ਬੰਦ ਕਰਤੀ, ਕੱਟ ਲਾਤਾ, ਪਿੱਛੋਂ ਨਹੀਂ ਸਪਲਾਈ ਆ ਰਹੀ, ਇਸ ਕਰਕੇ ਬਿਜਲੀ ਦੀ ਘਾਟ ਹੈ, ਤਾਂ ਇਹ ਸਵਾਲ ਖੜ੍ਹੇ ਹੁੰਦੇ ਆ।
ਬਿਲਕੁਲ ਜੀ, ਜਦੋਂ ਕੋਈ ਪਾਵਰ ਕੱਟ ਲਾਉਣਾ ਮਤਲਬ ਮਜਬੂਰੀ ਬਣ ਜਾਂਦੀ ਪਾਵਰ ਕੱਟ ਲਵਾਉਣਾ, ਕਿਉਂਕਿ ਜਦੋਂ ਕਿਤੇ ਵੀ ਸਿਸਟਮ ਦੇ ਵਿੱਚ ਕੋਈ ਯੂਨਿਟ ਟ੍ਰਿਪ ਹੋ ਗਿਆ ਜਾਂ ਆਊਟ ਹੋ ਗਿਆ ਤਾਂ ਸ਼ੋਰਟੇਜ ਪੈ ਜਾਂਦੀ, ਔਰ ਸਿਸਟਮ ਬਚਾਉਣ ਵਾਸਤੇ ਤਾਂ ਕਿ ਨਿਰਵਿਘਨ ਸਪਲਾਈ ਮਿਲਦੀ ਰਹੇ ਤਾਂ ਕੁਛ ਥਾਵਾਂ 'ਤੇ ਸਮੇਂ ਸਮੇਂ 'ਤੇ ਕੱਟ ਲਾਉਣੇ ਪੈਂਦੇ ਆ। ਪਰ ਜਿੱਥੋਂ ਤੱਕ ਫਾਲਟ ਦੀ ਗੱਲ ਹੈ, ਫਾਲਟ ਚਲੋ ਸਾਡੇ ਬੰਦੇ ਚੌਵੀ ਘੰਟੇ ਜੋ ਹਾਜ਼ਰ ਹੀ ਹੁੰਦੇ ਆ ਔਰ ਕੋਸ਼ਿਸ਼ ਹੁੰਦੀ ਹੈ ਘੱਟੋ ਘੱਟ ਟਾਈਮ ਦੇ ਵਿੱਚ ਫਾਲਟ ਦੂਰ ਕੀਤਾ ਜਾਵੇ।
ਕਿਤੇ ਨਾ ਕਿਤੇ ਜਿਹੜੇ ਹੁਣ ਜਿਵੇਂ ਤੁਸੀਂ ਨਵੀਂ ਜੁਆਇਨਿੰਗ ਕਰ ਲਈ ਹੈ ਇੱਥੇ, ਕਿਉਂਕਿ ਏਰੀਆ ਸਾਰਾ ਤੁਹਾਡੇ ਕੋਲੇ ਆ ਗਿਆ, ਤਾਂ ਮੁਲਾਜ਼ਮ ਕਿਤੇ ਨਾ ਕਿਤੇ ਅਣਗਹਿਲੀ ਕਰ ਦਿੰਦੇ ਆ, ਉਹਨਾਂ ਵਾਸਤੇ ਕੋਈ ਮੈਸੇਜ ਤੁਹਾਡੇ ਵੱਲੋਂ?
ਦੇਖੋ ਜੀ, ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਆਪਦਾ ਜਿਹੜਾ ਕੰਮ ਹੈ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਕਰਨ।
Thank you very much. ਤਾਂ ਇਹਨਾਂ ਨੇ ਫਰੀਦਕੋਟ ਦੇ ਵਿੱਚ ਬਤੌਰ ਐਸਸੀ ਜਿਹੜਾ ਜੁਆਇਨਿੰਗ ਕੀਤੀ ਹੈ, ਪਰਮਪਾਲ ਸਿੰਘ ਬੁੱਟਰ ਜਿਹੜੇ ਨਵੇਂ ਜਿਹੜੇ ਐਸਸੀ ਬਣੇ ਨੇ ਫਰੀਦਕੋਟ ਦੇ, ਤਾਂ ਦੱਸਿਆ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਜਿਹੜੀਆਂ ਸੇਵਾਵਾਂ ਹੈ ਜਿਹੜੀਆਂ ਵਿਭਾਗ ਵੱਲੋਂ ਦਿੱਤੀਆਂ ਜਾਂਦੀਆਂ ਨੇ। ਤੇ ਨਾਲ ਹੀ ਇੱਕ ਇਹ ਵੀ ਅਹਿਮ ਗੱਲ ਹੈ, ਕਿਉਂਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਕਾਫੀ ਜਿਹੜੀ ਮੁਫਤ ਬਿਜਲੀ ਦੀ ਸਹੂਲਤ ਹੈ ਜਿਹੜੀ ਲੋਕਾਂ ਨੂੰ ਦਿੱਤੀ ਹੈ, ਦੂਜੇ ਪਾਸੇ ਜੇਕਰ ਕਿਸੇ ਦੇ ਬਕਾਏ ਪੈਂਡਿੰਗ ਪਏ ਨੇ ਜਾਂ ਕੁਝ ਹੋਰ ਹੈ, ਤਾਂ ਉਹ ਵੀ ਲੋਕਾਂ ਨੂੰ ਵੀ ਜਿਹੜਾ ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਦਾ, ਬਿਜਲੀ ਵਿਭਾਗ ਦਾ ਜਿਹੜਾ ਉਸੇ ਤਰੀਕੇ ਦੇ ਨਾਲ ਸਾਥ ਦੇਣਾ ਚਾਹੀਦਾ ਹੈ, ਤਾਂ ਜੋ ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ, ਤਾਂ ਇਹਨਾਂ ਨੂੰ ਵੀ ਕੋਈ ਐਕਸ਼ਨ ਲੈਣ ਦੀ ਜਿਹੜੀ ਲੋੜ ਨਾ ਪਵੇ। ਤਾਂ ਦੇਖਦੇ ਹਾਂ ਹੁਣ ਲੋਕਾਂ ਦਾ, ਮੁਲਾਜ਼ਮਾਂ ਦਾ, ਬਿਜਲੀ ਵਿਭਾਗ ਦਾ ਕਿਸ ਤਰੀਕੇ ਦਾ ਰਿਸਪਾਂਸ ਜਿਹੜਾ ਨਵੇਂ ਐਸਸੀ ਪਰਮਪਾਲ ਸਿੰਘ ਬੁੱਟਰ ਨੂੰ ਰਹਿੰਦਾ ਹੈ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।